ਸਤਿ ਸ਼੍ਰੀ ਅਕਾਲ ਦੋਸਤੋ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ, ਜੋ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਸਨ, ਉਹਨਾਂ ਨੂੰ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਵੱਲੋਂ ਵੱਡੀ ਰਾਹਤ ਜਿਹੜੀ ਹੈ ਉਹ ਦਿੱਤੀ ਗਈ ਸੀ। ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਸੀ ਤੇ ਕੱਲ੍ਹ ਉਹ ਨਾਭਾ ਦੀ ਜੇਲ੍ਹ ਤੋਂ ਬਾਹਰ ਆ ਗਏ ਸਨ, ਜਿਸ ਨੂੰ ਲੈ ਕੇ ਹੁਣ ਬਿਆਨਬਾਜ਼ੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸਿਆਸੀ ਹਮਲੇ ਜਿਹੜੇ ਹੈ, ਸ਼ਬਦੀ ਹਮਲੇ, ਉਹ ਇੱਕ ਦੂਸਰੇ ਉੱਪਰ ਕੀਤੇ ਜਾ ਰਹੇ ਹੈ, ਬੇਸ਼ੱਕ ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇਤਾ ਹੋਣ ਜਾਂ ਫਿਰ ਜਿਵੇਂ ਕੱਲ੍ਹ ਜਦੋਂ ਜੇਲ੍ਹ ਤੋਂ ਬਾਹਰ ਆਏ ਨੇ Bikram Singh Majithia, ਤਾਂ ਪ੍ਰੈਸ ਉਹਨਾਂ ਦਾ ਜਿਹੜਾ ਬਾਹਰ ਇੰਤਜ਼ਾਰ ਕਰ ਰਹੀ ਸੀ, ਉਸ ਵੇਲੇ ਉਹਨਾਂ ਨੇ ਕਾਫੀ ਸ਼ਬਦੀ ਹਮਲੇ ਜਿਹੜੇ ਹੈ ਉਹ ਆਮ ਆਦਮੀ ਪਾਰਟੀ 'ਤੇ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਉੱਪਰ ਵੀ ਕੀਤੇ ਨੇ। ਉਹਨਾਂ ਦੀ ਇਸ ਜ਼ਮਾਨਤ ਨੂੰ ਜਾਂ ਉਸ ਉਹਨਾਂ ਦੀ ਇਸ ਰਿਹਾਈ ਨੂੰ ਅਕਾਲੀ ਦਲ ਵੱਲੋਂ ਜਿੱਥੇ ਵੱਡੀ ਜਿੱਤ ਦੱਸਿਆ ਜਾ ਰਿਹਾ ਹੈ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਇਸ ਨੂੰ ਇੱਕ ਪ੍ਰਕਿਰਿਆ ਦਾ ਹਿੱਸਾ ਮੰਨਿਆ ਜਾ ਰਿਹਾ ਹੈ ਕਿ ਕੇਸ ਹੁੰਦੇ ਵੀ ਆਏ ਨੇ, ਦੋਸ਼ੀ ਗ੍ਰਿਫਤਾਰ ਹੁੰਦੇ ਵੀ ਆਏ ਅਤੇ ਉਹਨਾਂ ਨੂੰ ਜ਼ਮਾਨਤਾਂ ਵੀ ਮਿਲਦੀਆਂ ਆਈਆਂ। ਇਹਦੇ 'ਚ ਕੋਈ ਵੱਡੀ ਜਿਹੜੀ ਗੱਲ ਹੈ ਉਹ ਨਜ਼ਰ ਨਹੀਂ ਆ ਰਹੀ। ਇਹ ਅਕਾਲੀ ਦਲ ਬਾਦਲ ਜਾਂ ਮਜੀਠੀਆ ਇਸ ਨੂੰ ਬਹੁਤ ਵੱਡੀ ਜਿਹੜਾ ਉਹ ਜਿੱਤ ਆਪਣੀ ਦਰਸਾ ਰਿਹਾ। ਇਹ ਕਹਿਣਾ ਆਮ ਆਦਮੀ ਪਾਰਟੀ ਦੇ ਜੋ ਸੂਬਾ ਪ੍ਰਧਾਨ ਨੇ ਅਮਨ ਅਰੋੜਾ ਦਾ। ਉਹਨਾਂ ਨੇ ਇਸ ਦੇ ਉੱਪਰ ਜੋ ਪਿਛਲੇ ਦਿਨੀਂ ਜਿਸ ਦਿਨ ਉਹਨਾਂ ਦੀ ਜ਼ਮਾਨਤ ਹੋਈ ਹੈ, ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਉਹਨਾਂ ਨਾਲ ਮੁਲਾਕਾਤ ਜਿਹੜੀ ਕੀਤੀ ਸੀ, ਉਹਨਾਂ ਨੇ ਬਾਹਰ ਆ ਕੇ ਜੋ ਪ੍ਰੈਸ ਨੂੰ ਬਿਆਨ ਦਿੱਤਾ ਕਿ ਦੇ ਇਹ ਜਿਹੜੇ ਦੋਸ਼ ਨੇ ਇਹ ਬੇਬੁਨਿਆਦ ਨੇ, ਜਾਂ ਕਹਿ ਸਕਦੇ ਹਾਂ ਕਿ ਉਹਨਾਂ 'ਤੇ ਦੋਸ਼ ਨਹੀਂ ਬਣਦੇ ਜਾਂ ਗਲਤ ਨੇ, ਤਾਂ ਉਸ ਨੂੰ ਲੈ ਕੇ ਵੀ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜੀ ਚਰਚਾ ਸੀ ਉਹ ਸ਼ੁਰੂ ਹੋ ਗਈ ਸੀ। ਅਤੇ ਜਿਹੜਾ ਭਗਵੰਤ ਸਿੰਘ ਮਾਨ ਦਾ ਇਸ ਮਾਮਲੇ ਦੇ ਵਿੱਚ ਟਵੀਟ ਆਇਆ ਸੀ, ਉਸ ਨੂੰ ਲੈ ਕੇ ਵੀ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ। ਉਹਨਾਂ ਨੇ ਉਸ ਟਵੀਟ ਦੇ ਵਿੱਚ ਮੁਲਾਕਾਤੀਆਂ ਨੂੰ ਹੀ ਜੱਜ ਬਣਨ ਦੀ ਜਿਹੜੀ ਗੱਲ ਕਹੀ, ਬੇਸ਼ੱਕ ਉਹਨਾਂ ਨੇ ਨਾਮ ਨਹੀਂ ਲਿਆ ਸੀ ਬਾਬਾ ਜੀ ਦਾ, ਪਰ ਉਹਨਾਂ ਦਾ ਜਿਹੜਾ ਇਹ ਤੰਜ ਸੀ, ਇਹ ਜੋ ਕਹਿਣਾ ਸੀ, ਇਹ ਇਸੇ ਸਬੰਧ ਦੇ ਵਿੱਚ ਹੀ ਸੀ। ਸਿਆਸੀ ਮਾਹਰਾਂ ਦਾ ਇਹੀ ਕਹਿਣਾ। ਹੁਣ ਇਸ ਮਾਮਲੇ ਦੇ ਉੱਪਰ ਫਿਰ ਤੋਂ ਸਿਆਸਤ ਜਿਹੜੀ ਹੈ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਅਕਾਲੀ ਦਲ ਬਾਦਲ ਵੱਲੋਂ ਵਾਰ-ਵਾਰ ਸ਼ਬਦੀ ਹਮਲੇ ਇਹੀ ਕੀਤੇ ਜਾ ਰਹੇ ਹੈ ਕਿ ਬੇਸ਼ੱਕ ਸਰਕਾਰ ਨੇ ਬਹੁਤ ਕੋਸ਼ਿਸ਼ ਕੀਤੀ, ਕਿਉਂਕਿ ਮਜੀਠੀਆ ਸਾਹਿਬ ਇਹੀ ਕਹਿ ਰਹੇ ਸਨ ਕਿ ਬਹੁਤ ਕੋਸ਼ਿਸ਼ ਕੀਤੀ ਹੈ ਪਰ ਬਹੁਤੀ ਦੇਰ ਜਿਹੜਾ ਮੈਨੂੰ ਇਹ ਅੰਦਰ ਨਹੀਂ ਰੱਖ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਕੁਛ ਜਿਹੜਾ ਨਵਾਂ ਹੋਣ ਵਾਲਾ। ਇਹ ਇਹ ਉਹੀ ਜਾਣਦੇ ਨੇ ਕਿ ਨਵਾਂ ਕੀ ਹੋਣ ਵਾਲਾ, ਪਰ ਸਿਆਸੀ ਹਮਲੇ ਜਿਹੜੇ ਹੈ ਉਹ ਇੱਕ ਦੂਸਰੇ ਦੇ ਉੱਪਰ ਤੇਜ਼ ਕੀਤੇ ਜਾ ਰਹੇ ਹੈ।
ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਮਿਲੀ ਜ਼ਮਾਨਤ ਤੇ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਸਪਸ਼ਟ ਕੀਤਾ ਹੈ ਕਿ ਜ਼ਮਾਨਤ ਨੂੰ ਦੋਸ਼ ਮੁਕਤੀ ਵਜੋਂ ਗਲਤ ਤਰੀਕੇ ਨਾਲ ਪੇਸ਼ ਨਹੀਂ ਕੀਤਾ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਰਾਹਤ ਪੂਰੀ ਤਰ੍ਹਾਂ ਪ੍ਰਕਿਰਿਆਤਮਕ ਹੈ, ਇਹ ਮਜੀਠੀਆ ਵਿਰੁੱਧ ਗੰਭੀਰ ਦੋਸ਼ਾਂ ਨੂੰ ਕਿਸੇ ਵੀ ਤਰ੍ਹਾਂ ਕਮਜ਼ੋਰ ਨਹੀਂ ਕਰਦੀ। ਅਮਨ ਅਰੋੜਾ ਨੇ ਕਿਹਾ ਕਿ ਜ਼ਮਾਨਤ ਹਿਰਾਸਤ ਦੀ ਮਿਆਦ ਅਤੇ ਪ੍ਰਕਿਰਿਆਤਮਕ ਰਸਮੀ ਕਾਰਵਾਈਆਂ ਦੇ ਮੁਕੰਮਲ ਹੋਣ ਨਾਲ ਸੰਬੰਧਿਤ ਤਕਨੀਕੀ ਆਧਾਰਾਂ ਤੇ ਦਿੱਤੀ ਗਈ ਹੈ, ਨਾ ਕਿ ਕੇਸ ਦੇ ਗੁਣਾਂ ਦੇ ਆਧਾਰ ਤੇ। ਉਹਨਾਂ ਕਿਹਾ ਕਿ ਮਜੀਠੀਆ ਨੂੰ ਕੋਈ ਕਲੀਨ ਚਿੱਟ ਨਹੀਂ ਦਿੱਤੀ ਗਈ ਹੈ, ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਦੇ ਦੋਸ਼ ਬਰਕਰਾਰ ਹਨ ਅਤੇ ਹੁਣ ਅਦਾਲਤ ਵਿੱਚ ਇਹਨਾਂ ਦੀ ਡੂੰਘਾਈ ਦੇ ਨਾਲ ਪਰਖ ਕੀਤੀ ਜਾਏਗੀ। ਇਸੇ ਦੌਰਾਨ ਹੀ ਜੋ ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਨੇ ਬਲਤੇਜ ਪੰਨੂ, ਉਹਨਾਂ ਨੇ ਵੀ ਜਿਹੜੇ ਸ਼ਬਦੀ ਹਮਲੇ ਸੀ ਉਹ ਕੀਤੇ ਸਨ ਬਿਕਰਮ ਸਿੰਘ ਮਜੀਠੀਆ ਤੇ। ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਜਦੋਂ ਮਜੀਠੀਆ ਬਾਹਰ ਆਏ ਨੇ, ਨਾ ਤਾਂ ਉਹਨਾਂ ਨੂੰ ਖੁਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਤੇ ਨਾ ਹੀ ਕੋਈ ਅਕਾਲੀ ਦਲ ਦਾ ਕੋਈ ਵੱਡਾ ਲੀਡਰ ਜਾਂ ਸਾਬਕਾ ਵਿਧਾਇਕ ਉਹਨਾਂ ਨੂੰ ਅੱਗੋਂ ਰਿਸੀਵ ਕਰਨ ਦੇ ਲਈ ਆਇਆ। ਉਹਨਾਂ ਨੇ ਕਿਹਾ ਕਿ ਮਜੀਠੀਆ ਨੂੰ ਅਕਾਲੀ ਦਲ ਦੀ ਲੀਡਰਸ਼ਿਪ ਤੇ ਬਾਦਲ ਪਰਿਵਾਰ ਨੂੰ ਪੂਰੀ ਤਰ੍ਹਾਂ ਇਕੱਲਾ ਛੱਡ ਦਿੱਤਾ ਹੈ। ਪੰਨੂ ਨੇ ਕਿਹਾ ਕਿ ਮਜੀਠੀਆ ਦੇ ਨੇੜਲੇ ਰਿਸ਼ਤੇਦਾਰ ਉਹਨਾਂ ਨੂੰ ਲੈਣ ਜਿਹੜੇ ਹੈ ਉਹ ਜੇਲ੍ਹ ਦੇ ਬਾਹਰ ਨਹੀਂ ਪਹੁੰਚੇ ਸਨ। ਉਧਰੋਂ ਜਦੋਂ ਮਜੀਠੀਆ ਸਾਹਿਬ ਸ਼ਾਮ ਨੂੰ ਆਪਣੀ ਰਿਹਾਇਸ਼ ਤੇ ਪਹੁੰਚਦੇ ਹੈ ਤਾਂ ਉੱਥੇ ਜੋ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਉਹਨਾਂ ਨੂੰ ਉਹਨਾਂ ਦੀ ਰਿਹਾਇਸ਼ ਦੇ ਉੱਪਰ ਹੀ ਜਾ ਕੇ ਮਿਲਦੇ ਹੈ ਔਰ ਰਸਮੀ ਗੱਲਬਾਤ ਤੋਂ ਬਾਅਦ ਅਗਲੀ ਜੋ ਰਣਨੀਤੀ ਤੈਅ ਕਰਨੀ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ, ਉਹਦੇ ਬਾਰੇ ਵੀ ਗੱਲਬਾਤ ਹੋਈ ਦੱਸੀ ਜਾ ਰਹੀ ਹੈ। ਔਰ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਿਸ ਤਰ੍ਹਾਂ ਉਹ ਇਕੱਲਾ ਮਹਿਸੂਸ ਕਰ ਰਹੇ ਸਨ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਪੂਰੀ ਅਗਵਾਈ ਉਹੀ ਸੁਖਬੀਰ ਸਿੰਘ ਬਾਦਲ ਤੇ ਮੈਡਮ ਹਰਸਿਮਰਤ ਕੌਰ ਬਾਦਲ ਕਰ ਰਹੇ ਸਨ। Bikram Singh Majithia ਦੇ ਵਾਪਸ ਆਉਣ ਦੇ ਨਾਲ ਉਹਨਾਂ ਮਾਝੇ ਖੇਤਰ ਦੇ ਵਿੱਚ ਹੁਣ ਜਿਹੜੀ ਅਗਵਾਈ ਹੈ ਉਹ ਮਜੀਠੀਆ ਸੁਖਬੀਰ ਸਿੰਘ ਬਾਦਲ ਦੇ ਨਾਲ ਕਰਦੇ ਹੋਏ ਨਜ਼ਰ ਆਉਣਗੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਇਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਚਾਰ ਰੈਲੀਆਂ ਕਰਨ ਦਾ ਜੋ ਐਲਾਨ ਕੀਤਾ ਹੋਇਆ, ਉਸ ਨੂੰ ਵੀ ਅਕਾਲੀ ਦਲ ਬਾਦਲ ਬਹੁਤ ਜਲਦ ਜਿਹੜਾ ਉਹ ਸ਼ੁਰੂ ਕਰਨ ਜਾ ਰਿਹਾ ਹੈ। ਧੰਨਵਾਦ।